Congress ਪਾਰਟੀ ਨੇ BJP ਨੂੰ ਦਿੱਤਾ ਵੱਡਾ ਝਟਕਾ। BJP ਦੇ ਵਿੱਚ ਗਏ Congress ਲੀਡਰ ਇੱਕ ਇੱਕ ਕਰਕੇ ਆ ਰਹੇ ਨੇ ਵਾਪਸ। BJP ਦੇ ਵਿੱਚ ਜੋ ਕਿ ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਬਹੁਤ ਹੀ ਮਾੜੀ ਸਥਿਤੀ ਵਿੱਚ ਗੁਜ਼ਰ ਰਹੀ ਹੈ। ਸੋ Congress ਪਾਰਟੀ ਵਿੱਚੋਂ ਪਹਿਲਾਂ BJP 'ਚ ਗਏ ਲੀਡਰ ਹੁਣ ਵਾਪਸ ਮਾਂ ਪਾਰਟੀ ਵਿੱਚ ਆ ਰਹੇ ਨੇ। ਅੱਜ ਇੱਕ ਸਾਬਕਾ ਮੰਤਰੀ ਤੇ ਪੰਜਾਬ Congress ਦੇ ਵਿੱਚ ਵੱਡਾ ਆਧਾਰ ਰੱਖਣ ਵਾਲੇ ਲੀਡਰ Congress ਵਿੱਚ ਸ਼ਾਮਲ ਹੋ ਗਏ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ 2022 ਦੀਆਂ ਵਿਧਾਨ ਸਭਾ ਚੋਣਾਂ ਖਤਮ ਹੋਈਆਂ ਤਾਂ Congress ਦੇ ਬਹੁਤ ਸਾਰੇ ਲੀਡਰ BJP 'ਚ ਸ਼ਾਮਲ ਹੋ ਗਏ। ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਇੱਕ ਕਰਕੇ ਵਾਪਸ Congress ਪਾਰਟੀ ਵਿੱਚ ਆ ਗਏ। ਸੋ ਇੱਕ ਹੁਸ਼ਿਆਰਪੁਰ ਤੋਂ ਜਿਹੜੇ Congress ਦੇ ਸਾਬਕਾ ਮੰਤਰੀ ਤੇ ਹੁਸ਼ਿਆਰਪੁਰ ਵਿੱਚ ਬਹੁਤ ਵੱਡਾ ਆਧਾਰ ਰੱਖਣ ਵਾਲੇ ਸੁੰਦਰ ਸ਼ਾਮ ਅਰੋੜਾ, ਜਿਨ੍ਹਾਂ ਨੇ ਅੱਜ Congress ਪਾਰਟੀ ਵਿੱਚ ਵਾਪਸੀ ਕਰ ਲਈ ਹੈ। ਕੁਝ ਦਿਨ ਪਹਿਲਾਂ ਜੋ ਕਿ ਸੋਸ਼ਲ ਮੀਡੀਆ ਤੇ ਉੱਪਰ ਖਬਰਾਂ ਚੱਲ ਰਹੀਆਂ ਸੀ ਕਿ BJP ਦਾ ਵੱਡਾ ਲੀਡਰ Congress ਵਿੱਚ ਜਾ ਸਕਦਾ ਹੈ, ਉਹਨਾਂ ਨੂੰ ਦਿੱਲੀ ਦੇ ਵਿੱਚ ਆਲ ਇੰਡੀਆ Congress ਕਮੇਟੀ ਦੇ ਦਫ਼ਤਰ ਦੇ ਨਜ਼ਦੀਕ ਦੇਖਿਆ ਜਾਂਦਾ ਹੈ, ਜਿੱਥੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ Congress ਦੇ ਜਨਰਲ ਸਕੱਤਰ ਜਿਹੜੇ ਕਿ ਦਵਿੰਦਰ ਯਾਦਵ, ਉਹਨਾਂ ਦੇ ਪਿਤਾ ਦੀ ਬਰਸੀ ਤੇ ਜਾ ਕੇ ਆਏ ਹਾਂ, ਲੇਕਿਨ ਅੰਦਰ ਖਾਤੇ ਕੁਝ ਨਾ ਕੁਝ ਉਹਨਾਂ ਦੀ ਹੋਰ ਜਿਹੜੀ ਸੈਟਿੰਗ ਹੋਈ ਸੀ। ਸੋ ਅੱਜ ਉਹਨਾਂ ਨੇ Congress ਪਾਰਟੀ 'ਚ ਵਾਪਸ ਕਰਦਿਆਂ ਦਵਿੰਦਰ ਯਾਦਵ Congress ਦੇ ਜੋ ਇੰਚਾਰਜ ਨੇ, ਉਹਨਾਂ ਨੇ ਉਹਨਾਂ ਨੂੰ ਵਾਪਸੀ ਕਰਵਾਈ ਹੈ। ਸੋ Congress ਪਾਰਟੀ ਨੂੰ ਹੁਸ਼ਿਆਰਪੁਰ ਦੇ ਵਿੱਚ ਵੱਡਾ ਬਲ ਮਿਲਿਆ ਹੈ। Congress ਪਾਰਟੀ ਦੇ ਵਿੱਚ ਵਾਪਸੀ ਹੋਈ ਹੈ ਸ਼ਾਮ ਸੁੰਦਰ ਅਰੋੜਾ ਦੀ, ਸਾਬਕਾ ਮੰਤਰੀ ਪੰਜਾਬ, ਜਿਨ੍ਹਾਂ ਦੇ ਉੱਪਰ ਵਿਜੀਲੈਂਸ ਵੱਲੋਂ ਜੋ ਕਿ ਕੇਸ ਦਰਜ ਕੀਤਾ ਹੋਇਆ ਹੈ। ਉਹਨਾਂ ਦੇ ਘਰ ਦੇ ਵਿੱਚੋਂ ਕਹਿੰਦੇ ਕਿ ਭ੍ਰਿਸ਼ਟਾਚਾਰ ਦਾ ਪੈਸਾ ਫੜਿਆ ਗਿਆ, ਮਸ਼ੀਨਾਂ ਫੜੀਆਂ ਗਈਆਂ। ਸੀਐਮ ਸਾਹਿਬ ਕਹਿੰਦੇ ਜਿਹੜੇ ਪੈਸੇ ਗਿਣਨ ਵਾਲੀਆਂ। ਸੋ ਸੁੰਦਰ ਸ਼ਾਮ ਅਰੋੜਾ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡਾ ਨਾਮ ਹੈ, ਜਿਨ੍ਹਾਂ ਨੇ ਅੱਜ Congress ਵਿੱਚ ਵਾਪਸੀ ਕੀਤੀ ਹੈ। ਔਰ Congress ਦੇ ਵਿੱਚ ਜੋ ਕਿ ਪਹਿਲਾਂ ਬਾਕੀ ਲੀਡਰ ਗਏ ਨੇ, ਉਹਨਾਂ ਦਾ ਵੀ ਇੱਕ ਇੱਕ ਕਰਕੇ ਵਾਪਸੀ ਹੁੰਦੀ ਜਾ ਰਹੀ ਹੈ, ਜੋ ਕਿ ਹੁਣ ਅਗਲੀਆਂ ਨਜ਼ਰਾਂ ਸੁਨੀਲ ਕੁਮਾਰ ਜਾਖੜ ਤੇ ਟਿਕ ਗਈਆਂ ਨੇ। ਸੁਨੀਲ ਕੁਮਾਰ ਜਾਖੜ ਜੋ BJP ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਦੀ ਵੀ ਕਿਸੇ ਸਮੇਂ ਵਾਪਸੀ ਹੋ ਸਕਦੀ ਏ। ਜੋ ਵੱਡੀਆਂ ਖਬਰਾਂ ਆ ਰਹੀਆਂ ਨੇ ਕਿ ਸੁਨੀਲ ਕੁਮਾਰ ਜਾਖੜ ਦੇ ਸੀਨੀਅਰ ਲੀਡਰਾਂ ਦੇ ਨਾਲ ਜੋ ਗੱਲਬਾਤ ਹੋ ਰਹੀ ਹੈ, ਲੇਕਿਨ ਇੱਕ ਵਾਰ ਸੁਨੀਲ ਕੁਮਾਰ ਜਾਖੜ ਕਹਿ ਚੁੱਕੇ ਨੇ ਕਿ ਮੈਂ Congress ਵਿੱਚ ਵਾਪਸ ਨਹੀਂ ਜਾਵਾਂਗਾ, BJP 'ਚ ਹੀ ਮੈਂ ਰਹਿਣਾ ਹੈ। ਲੇਕਿਨ ਕਿਤੇ ਨਾ ਕਿਤੇ ਅੰਦਰ ਖਾਤੇ ਦੀਆਂ ਖਬਰਾਂ ਉੱਠਦੀਆਂ ਨੇ, ਉਹ ਸੱਚ ਹੋ ਜਾਂਦੀਆਂ ਨੇ। ਸੋ ਸੁਨੀਲ ਕੁਮਾਰ ਜਾਖੜ ਦਾ ਵੀ ਕਿਤੇ ਕਿਸੇ ਸਮੇਂ ਵੀ ਵਾਪਸੀ ਹੋ ਸਕਦੀ ਹੈ ਪੰਜਾਬ Congress ਦੇ ਵਿੱਚ, ਜੋ ਕਿ ਰਾਜਾ ਵੜਿੰਗ, ਦਵਿੰਦਰ ਯਾਦਵ ਤੇ ਪ੍ਰਤਾਪ ਸਿੰਘ ਬਾਜਵਾ ਭਾਵੇਂ ਕਹਿ ਚੁੱਕੇ ਨੇ, ਸੁਖਜਿੰਦਰ ਸਿੰਘ ਰੰਧਾਵਾ ਵੀ ਕਹਿ ਚੁੱਕੇ ਨੇ ਕਿ ਜਿਹੜੇ ਲੀਡਰ ਇੱਕ ਵਾਰ ਚਲੇ ਗਏ ਨੇ, ਉਹਨਾਂ ਨੂੰ ਵਾਪਸ ਅਸੀਂ ਨਹੀਂ ਲੈਣਾ। ਲੇਕਿਨ ਸੀਨੀਅਰ ਲੀਡਰ ਜੋ Congress ਦੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ ਜਾਂ ਹੋਰ ਸੀਨੀਅਰ ਲੀਡਰ ਜਿਨ੍ਹਾਂ ਨੇ, ਉਹਨਾਂ ਨੇ ਸੁਨੀਲ ਕੁਮਾਰ ਜਾਖੜ ਦੇ ਜਿਹੜਾ ਕਿ ਪਹਿਲਾਂ ਕੰਮ ਕਰਨ ਦਾ ਤਰੀਕਾ ਦੇਖਿਆ ਹੈ ਔਰ ਸੁਨੀਲ ਕੁਮਾਰ ਜਾਖੜ ਨੂੰ ਜੋ ਵਾਪਸ ਲਿਆ ਸਕਦੇ ਨੇ, ਜੋ ਅੰਦਰ ਖਾਤੇ ਜਿਹੜੀ ਗੱਲਾਂ ਬਾਤਾਂ ਚੱਲ ਰਹੀਆਂ ਨੇ। ਸੋ Congress ਪਾਰਟੀ ਨੂੰ ਵੱਡਾ ਬਲ ਮਿਲ ਰਿਹਾ ਹੈ। 2027 ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Congress ਪਾਰਟੀ ਦੇ ਵਿੱਚ ਜਿਹੜੇ ਲੀਡਰ ਨੇ, ਉਹਨਾਂ ਨੂੰ ਦੁਬਾਰਾ ਵਾਪਸ ਲਿਆਂਦਾ ਜਾ ਸਕਦਾ ਹੈ ਔਰ Congress ਪਾਰਟੀ ਦੁਬਾਰਾ ਸੱਤਾ ਵਿੱਚ ਆ ਸਕਦੀ ਹੈ।